ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਪਿੰਡ ਧੌਲੇ ਤੋਂ ਆਪਾਂ ਕਵਰ ਕਰ ਰਹੇ ਹਾਂ। ਇੱਕ ਤੁਹਾਨੂੰ ਵੱਡੇ ਸਾਈਜ਼ ਦੀ ਤੇ ਵੱਡੇ ਆਕਾਰ ਵਾਲੀ ਐਰ ਸ਼ਹਿਰ ਵੈੜ ਦਿਖਾ ਦਿਆਂਗੇ ਤੇ ਇੱਕ ਸੂਈ ਸਵਾਈ ਰੈਡੀ ਦੁੱਧ ਵਾਲੀ ਝੋਟੀ ਦਿਖਾ ਦਿਆਂਗੇ, ਮਗਰ ਵੀ ਕੱਟੀ ਤੇ ਦੁੱਧ ਰੈਡੀ ਹੈ। ਕਿੰਨਾ ਦੁੱਧ ਆ ਬਾਈ ਜੀ ਤੋਂ ਪੁੱਛਾਂਗੇ। ਆ ਜਾ ਬਾਈ ਚਮਕੌਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਨੰਬਰ ਬੋਲ ਗਏ ਪਹਿਲਾਂ।
ਨੰਬਰ 97794 75644, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਪਿੰਡ ਆਉਣਾ ਬਾ ਗੂਗਲ ਤੇ ਸਰਚ ਮਾਰੋ ਅੜੀਸਰ ਗੁਰਦੁਆਰਾ ਭਰ ਲਓ ਗੂਗਲ ਤੇ ਸਰਚ, ਮਸ਼ਹੂਰ ਆ, ਬਸ ਬਾਬੇ ਦਾ ਨਾਮ ਲੈਣ ਦੀ ਲੋੜ।
ਮਸ਼ਹੂਰ ਆ। ਪਰਸੋਂ ਵਾਲੀ ਵੀਡੀਓ ਦਾ ਕਿਵੇਂ ਰਿਹਾ ਰਿਸਪੌਂਸ?
ਐ ਬਹੁਤ ਬਹੁਤ 15-20 ਮਿੰਟਾਂ 'ਚ ਵਿਕ ਗਏ ਆ ਭਰਾ ਮੇਰਾ।
ਦੋਨੇ
ਦੋਨੇ ਬਹੁਤ ਮੈਂ ਆ ਵੀ ਚੰਗੇ ਜਿਆ ਤੇ ਵੀਡੀਓ ਵੀ ਬਹੁਤ ਚੱਲੀ ਆ ਬਾਈ।
ਹਾਂ, ਚੰਗੀਆਂ ਝੋਟੀਆਂ। ਓਕੇ।
ਹਾਂਜੀ ਹਾਂਜੀ
ਤੇ ਬਾਈ ਜੀ ਨੰਬਰ ਬੋਲਤਾ ਹਨਾ, ਐਡਰੈਸ ਬੋਲਤਾ, ਤੇ ਅੱਜ ਫਿਰ ਦੋ ਦਿਖਾ ਰਹੇ, ਇੱਕ ਫਿਰ ਰੈਡੀ ਦੁੱਧ ਵਾਲੀ ਦਿਖਾ ਰਹੇ ਅੱਜ।
ਹਾਂਜੀ ਹਾਂਜੀ। ਦੱਸੋ ਜੀ। ਦੁੱਧ ਰੈਡੀ ਹੋਣਾ, ਇਹਦੇ ਥੱਲੇ 12 ਕਿਲੋ ਦੁੱਧ, ਡੱਬਾ ਲੀਟਰ ਆਵੇ ਘਰੇ ਚੱਕ ਲਵੇ, 12 ਕਿਲੋ ਦੁੱਧ ਆ ਦੋਨਾਂ ਤੋਂ, ਦੋਨਾਂ ਡੰਗਾਂ ਦਾ ਚੋ ਕੇ ਲੈ ਜਾ ਆਪਣੇ ਘਰੇ, ਚਾਰ ਡੰਗ ਦੁੱਧ ਚੱਲੇ।
ਓਕੇ ਓਕੇ ਜੀ। ਤੇ ਲੇਵਾ ਲੂਵਾ ਫਿਰ ਚੰਗਾ ਹਨਾ?
ਹਾਂਜੀ ਹਾਂਜੀ। ਹਾਂ, ਜਮਾ ਫਿਕਸ ਆਰਡਰ ਦੀ ਉਹ ਨਹੀਂ ਹੈਗੀ, ਥਣ ਲੱਗਾ ਮੁੱਠੀ ਵਾਲਾ ਐਨ ਆਰਡਰ ਤੇ ਬੇਸ ਦੇਖੀ ਦੇਖੀ ਐ ਪਈਆਂ ਚਾਰੇ ਪਾਸੇ, ਜਿਵੇਂ ਕੋਈ HF ਦੇ ਗਾਂ ਦੇ ਤੇ ਨਹੀਂ ਹੁੰਦੀਆਂ ਵੀ ਉਦਾਂ ਦੀਆਂ ਗਾਂ ਉਹ ਨੇ।
ਮੋਟੀਆਂ ਉਂਗਲਾਂ ਵਰਗੀਆਂ ਦਿਸੀ ਜਾਂਦੀਆਂ ਦੂਰ। ਤੇ ਚਮਕੌਰ ਕਿੰਨੇ ਦਿਨ ਹੋ ਗਏ ਸੂਈ ਨੂੰ? ਖੋਲੋ ਜੀ।
ਸੂਈ ਨੂੰ ਵੀਰੇ 7-7 ਦਿਨ ਹੋ ਗਏ, ਮਗਰ ਵੀ ਕੱਟੀ ਅਜੇ।
ਕੱਟੀ।
ਤੇ ਜਿਹੜੇ ਬੰਦੇ ਦੇ ਸਰਸੇ ਦੇ ਬੰਦੇ ਤੋਂ ਲਈ ਆ ਮੈਂ ਪਹਿਲਾਂ, ਸਰਸੇ ਖਾਸ ਸਰਸੇ ਹਰਿਆਣੇ ਦੀ ਮੈਂ ਸਰਸੇ ਦੀ ਬੰਦੇ ਦੀ ਮੈਂ ਲਈ ਆ।
ਸਿੰਗਲ ਹੱਡੀ ਦੀ ਆ।
ਹਾਂ, ਸਿੰਗਲ ਬਰੀਕ ਹੱਡੀ ਜਮਾ, ਐ ਨਹੀਂ ਕੋਈ ਵਾਧੂ ਫੈਂਟ ਆ। ਤੇ ਇੱਕ ਖਾਸੀਅਤ ਉਹਨੇ ਤਾਂ ਮੈਨੂੰ 14 ਕਿਲੋ ਦੁੱਧ ਦੀ ਰਿਪੋਰਟ ਦਿੱਤੀ ਸੀ ਬੰਦੇ ਨੇ, ਪਰ 12 ਕਿਲੋ ਦੁੱਧ ਹੈਗਾ ਗੱਲ, ਬਾਕੀ ਬੰਦੇ ਦੀ ਜਾਇਜ਼ ਹੈਗਾ ਉਹਨੇ।
ਓਕੇ, 12 ਕਿਲੋ ਫਿਰ ਰੈਡੀ ਆ।
ਹਾਂ, ਤੇ ਆਰਡਰ ਦੇ ਦੇਖੀ ਬੇਸ ਦਿਖਾਈ ਭਰਾ ਮੇਰੇ, ਦੇਖੀ ਆ ਮੈਂ ਭਾਰਤ ਦਾ ਨਕਸ਼ਾ ਬਣਾਇਆ ਪਾ ਮੂਹਰੇ ਤੇ ਮਗਰ ਦੇਖੀ ਆ ਚੀਜ਼।
ਆ ਦੇਖੋ, ਆ ਦੇਖੋ ਜੀ। ਬਾਕੀ ਦੀ ਗੱਲ ਜੇ ਆਪਾਂ ਪੱਟ ਤੇ ਕੈਮਰਾ ਲਾਉਣੇ ਆ, ਚ ਬਹਿਣਾ ਵਰਗਾ ਹਵਾਨਾ ਇਹਦਾ, ਅੱਗੇ ਵੀ ਪਿੱਛੇ ਵੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ, ਬਸ ਦਿਖਾ ਦੇ ਮਾੜਾ ਤੋਰਾ ਕਰਕੇ ਚਵਾਈ ਵੀ ਕਰਕੇ ਦਿਖਾ ਦਾਂਗੇ ਵੀ 12 ਕਿਲੋ ਦੁੱਧ ਤੇ ਚਾਰ ਡੰਗ ਚੋਲੇ 5 ਕਿਲੋ ਆਪਣੇ ਗੇਟੋਂ ਤੋਂ ਬਾਹਰ ਵੀ ਫੇਰ ਗਾਰੰਟੀ ਦੂਗੀ ਬਾਈ ਕੱਟੀ।
ਖੋਲੋ ਜੀ, ਤੋਰਾ ਕਰਾਈ ਕੇ ਚੈੱਕ ਤੇ ਚਵਾਈ ਕਰਕੇ ਦਿਖਾ ਦਿਆਂ ਬਾਈ। ਓਕੇ ਜੀ, ਓਕੇ। ਆ ਦੇਖੋ ਕੱਟੀ ਇੱਕ ਨੰਬਰ।
ਹਾਂ, ਬਰੀਕ ਹੱਡੀ ਦੀ ਕੋਈ।
ਆ ਦੇਖੋ ਜੀ। ਬਾਕੀ ਦੀ ਗੱਲ ਜਿਹੜਾ ਥਣ ਲੇਵਾ ਇਹਦਾ ਦੱਸਣ ਦੀ ਲੋੜ ਨਹੀਂ, ਚੰਗੀ ਸਿੰਗਲ ਹੱਡੀ ਦੀ, ਕੱਦ ਕਾਠ ਵੀ ਵਧੀਆ ਆ ਗਿਆ।
ਹਾਂ ਵਧੀਆ, ਮੈਂ ਨਿੱਕੀ ਜਿਹੀ ਨਹੀਂ ਹੈਗੀ ਐ ਨਾ।
ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਤੇ ਬਾਕੀ ਸਾਰੀ ਬਲੈਕ ਪਈ ਆ ਹਨਾ।
ਹਾਂ ਬਿਲਕੁਲ, ਬਲੈਕ ਜੈਡ ਬਲੈਕ ਹੀ ਆ ਭਰਾ ਮੇਰਾ।
ਓਕੇ। ਤੇ ਸਿੰਗ ਦਾ ਇੱਕ ਪੋਪਲਾ ਲਿਆ ਵਾ।
ਤੇ ਹਾਂ, ਟੋਪੀ ਜੀ ਲਈ ਹੋਈ ਆ ਭਰਾ ਮੇਰਾ, ਹੁਣ ਟੋਪੀ ਜੀ ਵੀ ਦੇ ਦਿੱਤੀ ਜੀ ਆਪਾਂ ਨੂੰ ਤਾਂ, ਆਪਾਂ ਕੀ ਕਰਨੀ ਸੀ ਵੈਸੇ।
ਓਕੇ। ਸੂਆ ਦੂਜਾ ਹੀ ਆ ਨਾ?
ਸੂਆ ਰਜਨਾ ਦੂਜਾ ਦੰਦਾਂ 'ਚ ਵੀ ਸਿੱਗੀ ਦੱਸਿਆ ਜੀ, ਆਪਣਾ ਦੰਦ ਪੱਟੇ ਨਹੀਂ ਹੈਗੇ, ਪਰ ਸਿੱਗੀ ਹੋਈ ਆ ਦੂਜਾ ਸੂਆ ਵੀਰੇ।
ਮੋੜ ਲਿਆ ਵੀਰੇ, ਦਿਸੀ ਜਾਂਦੀ ਆ ਵੀਰੇ।
ਹਾਂ, ਬਰੀਕ ਬਾਹਲੀ ਐ।
ਤੇ ਜਿਹੜੀ ਇਹਦੀ ਛਾਤੀ ਆ ਹਨਾ, ਭੋਰਾ ਵੀ ਨਹੀਂ।
ਹਾਂ, ਭੋਰਾ ਵੀ ਦੀਂਦੀ ਨਹੀਂ ਪਰਵਾਹ ਹਰਿਆਣੇ ਦੀ, ਬਸ ਆਹੀ ਵਿੱਚੋਂ ਪਤਾ ਲੱਗ ਜਾਂਦਾ ਭਰਾ ਮੇਰੇ ਹਨਾ।
ਓਕੇ ਜੀ। ਆ ਦੇਖੋ ਜੀ,
ਤੇ 12 ਡੱਬੇ ਕਹਿਣ ਦੀ ਗੱਲ ਨਹੀਂ ਕਿ ਉਹਦਾ ਕਹੇ ਤਾਂ 12 ਦੇ ਦੂਗੀ, ਇੱਕ ਹੈਗਾ ਵੀਰੇ, ਬਸ ਇੰਨਾ ਕੁ ਫਰਕ ਆ ਇਹਦਾ।
ਨਹੀਂ ਹੈਗੇ ਆ। ਓਕੇ ਜੀ। ਆ ਦੇਖੋ ਥਣ ਲੇਵੇ ਦੀ ਪੂਰੀ ਸਾਫ਼ ਤੇ ਦੂਜੀ ਗੱਲ ਦੁੱਧ ਰੈਡੀ ਵਾਲੀ ਦੇ ਦੂਗੀ ਨਹੀਂ ਹੈਗਾ।
ਹਾਂ ਹਾਂ ਹੈਗਾ ਇੱਕ ਤਾਂ, ਹਾਂ ਇੱਕ ਦੇ ਦੂਗੀ ਹੁੰਦਾ ਬਾਈ ਹਨਾ।
ਓਕੇ ਜੀ। ਆ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਛੱਡੋ ਫਿਰ ਚਮਕੌਰ, ਬੱਚਾ ਕਰਾ ਕੇ ਧਾਰਾਂ ਚੱਕ ਦੇ।
ਛੱਡ ਦੇ ਭਰਾ ਮੈਂ ਚੱਲ
ਆ ਦੇਖੋ ਜੀ, ਆ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ।
ਸ਼ੋ ਦੇ ਬ੍ਰਦਰ।
ਤੇ ਬਾਕੀ ਦਾ ਕੋਈ ਹੈ ਹੀ ਨਹੀਂ,
ਬਸ ਮੇਰਾ ਮੇਰੇ ਗੱਲ ਸੁਣ, ਉਹ ਵੀ ਬਿਨਾਂ ਬੱਚੇ ਤੋਂ ਵੀ ਇੰਨੀ ਠੰਡੀ ਹੈ ਤਾਂ ਬਾਈ ਯਾਰ, ਲੱਤ ਪਾਏ ਉਂਗਲਾਂ ਵਰਗੇ ਧਾਰਾ ਦੀ ਬਾਈ ਯਾਰ।
ਧਾਰ ਫਿਰ ਪੈਂਦੀ ਉਂਗਲ ਵਰਗੀ। ਓਕੇ। ਆ ਦੇਖੋ ਜੀ, ਬੰਦ ਹੈਗਾ ਨਹੀਂ।
ਲੈ
ਆ ਦੇਖੋ ਜੀ, ਬਾਕੀ ਦੀ ਗੱਲ ਕੋਈ ਪ੍ਰੋਬਲਮ ਨਹੀਂ।
ਮਗਰ ਵੀ ਕੱਟੀ ਇੱਕ ਹੋਰ ਨਹੀਂ ਪਲੱਸ ਪੁਆਇੰਟ ਨੰਨੀ ਬਰੰਦੀ।
ਇੱਕ ਵੀਰੇ ਹੁਣ ਤਾਂ ਅਗਲੇ ਨੇ ਦੁੱਧ ਹੀ ਪਾਉਣਾ ਲਿਜਾ ਕੇ, ਸਾਰਾ ਤਿਆਰੀ ਚ ਹਨਾ?
ਹਾਂ, ਤਿਆਰੀ ਦਾ ਵੀਰੇ ਹੁਣ ਇਸ ਟਾਈਮ।
ਚਲੋ ਜੀ, ਥਣ ਥੁਣ ਕੱਢਿਆ ਕੇਲੇ ਵਰਗੇ ਹਨਾ।
ਬਾਹਲਾ ਸੋਹਣਾ ਵੀਰੇ, ਐ ਪਿਆ ਦੂਰ ਦੂਰ ਪੈਸੇ ਮਾਰ ਕੇ ਐ ਪਿਆ ਰੰਗਲਾ ਪਾ ਕੇ ਥਣ ਤਾਈ।
ਓਕੇ ਜੀ, ਆ ਦੇਖੋ ਥਣ ਕੱਢਿਆ ਰੋਗ ਰੋਗ ਦਾ।
ਹਾਂ ਬਿਲਕੁਲ ਬਿਲਕੁਲ, ਪਸਮਾ ਤੇ ਥਣ ਪਸਮਾ ਦੀ ਬਾਹਲੀ ਚੰਗੀ ਆ ਬਾਈ ਯਾਰ।
ਤੇ ਰੇਟ ਜਮਾਂ ਹੀ ਜ਼ੀਰੋ ਵਾਲਾ।
ਜ਼ੀਰੋ ਵਾਲੀ ਕਰਨਾ ਮੁੱਲ ਆਪਾਂ ਇਹਨਾਂ ਨਾਲ ਦੁੱਧ 14 ਦੇ ਦੂ ਡੈਰੀ ਦੇ ਖਾਸ ਮਤਲਬ ਦੀ ਮੈਂ ਆ। ਚੋਣ
ਚਮਕੌਰ ਇੱਕ ਗੱਲ ਹੋਰ ਆ ਵੀ ਜਿਵੇਂ ਆਉਂਦੀ ਉਵੇਂ 2000 ਲੈ ਕੇ ਦੇ ਦੇਣੀ ਆ ਹਨਾ।
2-3 ਹਜ਼ਾਰ ਰੁਪਏ ਬਣਾ ਕੇ ਬਾਈ ਹੁਣ ਆਪਾਂ ਚਾਰ ਮੇਰੀਆਂ ਹੋਰ ਲਈਆਂ ਖੜੀਆਂ ਨੇ ਮੈਸਾਂ, ਤੜਕੇ ਹੋਰ ਆਣਗੀਆਂ ਬਾਈ ਯਾਰ।
ਓਕੇ ਓਕੇ, ਆ ਦੇਖੋ ਚਵਾਈ ਕਰੋ ਚੈੱਕ, ਖੜਕਾ ਨਾ।
ਗਵਾਂਢੀਆਂ ਨੇ ਚੱਲ ਸੁਣੂਗਾ ਬਾਈ ਯਾਰ ਪੱਕਾ। ਚੋਣ ਚੂਣ ਦੀ ਬਾਹਲੀ ਚੰਗੀ ਆ ਬਾਈ ਯਾਰ।
ਓਕੇ ਜੀ, ਆ ਦੇਖੋ ਜੀ ਚਵਾਈ ਚੁਵਾਈ ਪ੍ਰੋਪਰ ਆ।
ਚੋਣ ਚੋਣ ਚੂਣ ਦੀ ਬਾਹਲੀ ਚੰਗੀ ਪਾਇਆ ਮਾਰਦੇ ਨਾ ਦੀ।
ਓਕੇ, ਬਾਕੀ ਜਿਹੜਾ ਕੁਛ ਹੈਗਾ ਸਾਹਮਣੇ ਆ ਜਾਣਾ ਨਾ।
ਹਾਂ ਬਿਲਕੁਲ, ਇੱਕ ਮਿੰਟ ਜੀ, ਇੱਕ ਨੰਬਰ ਆ ਭਰਾ ਮੇਰੇ, ਉਹ ਵੀ ਵਧੀਆ ਆਪਣਾ 101 ਨਿਕਲੂਗਾ। ਐਂ ਨਹੀਂ ਹੈਗਾ ਕਿ ਆਪਾਂ 12 ਕਹਿੰਦਾ ਵੀ 9 9 ਨਿਕਲੂਗਾ,
ਓਕੇ ਚਮਕੌਰ, ਜੇ ਕੋਈ ਆਨਲਾਈਨ ਮੰਗਾਉਂਦਾ ਗਾਰੰਟੀ ਹੋਵੇ?
ਚੱਕਰ ਨਹੀਂ, ਗਾਰੰਟੀ ਆ ਬਿਲਕੁਲ। ਤਾਂ ਕਿੱਦਾਂ ਵਾਲਾ ਠੰਡਾ ਜੁੱਤੀਆਂ ਭਰਾ ਦੇ ਠੰਡੀ ਚੀਜ਼ ਆਪਾਂ ਫੇਰ ਵੀ ਗਾਰੰਟੀ ਲੈ ਲਾਂਗੇ।
ਮੂਹਰਲਾ ਦੁੱਧ ਦਿਖਾ ਦਿਓ ਜੀ, ਮੂਹਰਲਾ।
ਪੂਰੀ ਗਾੜੀ ਦੁੱਧ ਦਿਖਾ 2 ਕਿਲੋ ਤੋਂ ਬਾਹਰ ਗਾੜੀ ਦਿਖਾ ਦੇ ਮਾੜਾ ਕੋਲ ਰੱਖ
ਓਕੇ ਜੀ, ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ 4:30 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਚਾਰ। ਹਾਂ,
ਆਹ ਦੇਖੋ ਜੀ, ਚਵਾਈ ਚਬੂਈ ਕਰਨੀ 100 ਦੀ 100 ਆ ਹਨਾ।
100 ਦੀ 100 ਇੱਕ ਨੰਬਰ।
ਤੇ ਬਾਕੀ ਦੀ ਗੱਲ ਝੋਟੀ ਚੰਗੀ ਸਾਰੀ,
ਬਰੀਕ ਵਾਲੇ ਸਾਰੇ ਸਰੀਰ ਤੇ ਬੈਂਸ ਕੇਸ ਹੋਏ।
12 ਕਿਲੋ ਦੁੱਧ ਕੋਈ ਮਾਇਨੇ ਰੱਖਦਾ ਹੁੰਦਾ।
ਮੈਂ ਹਾਂ ਦੁੱਧ 12 ਕਿਲੋ ਵੀਰੇ ਅੱਜ ਟਾਈਮ ਮੱਸਰ ਬਹੁਤ ਜ਼ਿਆਦਾ, 12 ਕਿਲੋ ਬਹੁਤ ਜ਼ਿਆਦਾ
ਓਕੇ ਜੀ, ਬਾਕੀ ਜਿਹੜੀ ਇਹਦੀ ਸਰੀਰ ਦੀ ਬਣਤਰ ਆ ਉਹ ਦੁੱਧ ਵਾਲੀ ਆ।
ਦੁੱਧ ਵਾਲੀ ਆ। ਖਾਣਾ ਤੋਂ ਅੱਧਾ ਕੁ ਟੁਕੜਾ ਚੱਕਣਾ ਖਾਣਾ ਖਾਣਾ ਦੁੱਧ ਵਧੀਆ
ਦੁੱਧ ਵਧੀਆ ਤੇ ਖਾਂਦੀ ਪੀਂਦੀ ਬਾਈ ਚਮਕੌਰ ਓਕੇ ਆ।
ਬੜਾ ਨਹੀਂ ਆਇਆ ਜਦੀ ਕੋਈ ਦਾਲਾ ਵੜਦਾ ਜਾਂ ਆਲੀ ਵੀ 10 ਕਿਲੋ ਦਾ ਬਾਈ 14 ਕਿਲੋ ਦੁੱਧ ਦਿੱਤੀ ਨਾ ਮਾਲ 14 ਕੇ ਦਿੱਤੀ ਆ ਬਾਈ।
ਕਿੰਨਾ ਦੁੱਧ ਵਾਜੂ ਬਾਈ ਹੋਰ? ਬਾ ਅਗਲਾ 12 ਹੀ ਮੰਨ ਕੇ ਲੈ ਲੈ ਭਾਵੇਂ।
12 ਮੰਨ ਕੇ ਲੈ ਲਓ ਆ ਰਹੀ ਹੈ ਨਾ ਵੀ
ਤੇ ਬਾਲਟੀ ਨਾ ਤਾਂ ਨੂੰ ਭੱਜੀ ਆਉਂਦੀ ਆ।
ਬਾਹਲੀ ਚੰਗੀ ਆ।
ਉਹੀ ਗੱਲ ਆ ਗਈ ਵੀ ਜਿਵੇਂ ਸੁੱਚ ਛੱਡ ਕੇ ਭਰਨ ਵਾਲਾ ਕੰਮ ਹੀ ਆ ਹਨਾ।
ਹਾਂ ਹਾਂ ਬਿਲਕੁਲ ਬਿਲਕੁਲ, ਮੋਟੇ ਦਵਾਈ ਜਿਹੜੇ ਕਿ ਨਾਕਿਆਂ ਨਾਲ ਦੇ ਤੇ ਐ ਚੂੜੀਆਂ ਵਰਗੀ ਆ।
ਜਮਾ ਜਮਾ ਵੀਰੇ, ਜਮਾ ਜਮਾ।
ਤੇਰਾ ਕਹਿੰਦਾ ਵੀ ਕਹਿ 12 ਦੇ ਦੂਗੀ।
ਬਾਕੀ ਦੀ ਗੱਲ ਜਿਹੜੀ ਹੈਗੀ ਵੀ ਟਾਈਮ ਵੀਡੀਓ ਦੇ ਵਿੱਚ ਨੋਟ ਹੋ ਜਾਂਦਾ ਵੀ ਕਿੰਨੇ ਮਿੰਟ ਇਹ ਚਵਾਈ ਹੁੰਦੀ ਹੈਗੀ, ਉਹ ਵੀ ਬੰਦੇ ਨੂੰ ਪਤਾ ਲੱਗ ਜਾਣਾ ਵੀ ਇੰਨਾ ਦੁੱਧ ਚੋਣਾ ਕਿਰਾ।
ਹਾਂ ਉਹ ਵੀ ਗੱਲ ਚੋਣੀ ਬੜਾ ਮੋਟਾ ਵੀ ਇਹਦਾ।
ਆਹ ਦੇਖੋ ਚੀਚੀ ਆ ਤੇ ਉਂਗਲ ਵਰਗੀ ਚਵਾਈ ਪੈਂਦੀ ਆ।
ਤੇ ਉਧਰੋਂ ਗਾਲ ਦੇਖਿਆ ਤਾਂ ਵੱਡੀ ਦੀ ਗਾਲ ਐ ਜੜ ਹਾਂ ਜਾਂ ਮਗਰ ਕੱਟੀ ਆ ਬੰਦ ਕਲਾਸ ਪੈਡ।
ਆਰਾਮ ਆਉਂਦਾ, ਜਾਤ ਪਾਤ ਵਾਲੀ ਆ ਨਾ ਜ਼ਿਆਦਾਤਰ। ਜੇ ਆਪਾਂ ਹੁਣ ਝੋਟੀ ਜਿਹੜੇ ਬੰਦੇ ਕਹਿ ਦਿੰਦੇ ਆ ਵੀ ਬਾਈ ਖਾਣੀ ਵਪਾਰੀ ਗੱਪ ਮਾਰੀ ਜਾਂਦੇ, ਆਪਾਂ ਕੱਢ ਕੇ ਦਿਖਾਤਾ ਹਨਾ ਤੜਕੇ।
ਹਾਂ ਤੜਕੇ ਵੇਚੋ ਲਿਆ ਕੇ ਆਉਣ ਲੈਣਾ ਕੋਲ ਜੇ ਤਰੋਲੇ ਜੰਮੂ ਆਉਣ ਚੋਣਾ ਚੋਕਾ ਚੋਲ
18 ਤਰੀਕ ਨੂੰ ਆਪਾਂ ਸ਼ਾਮ ਨੂੰ 4:30 ਵਜੇ ਵੀਡੀਓ ਕਵਰ ਕਰ ਰਹੇ ਹਾਂ, 18 19 ਨੂੰ, 19 ਨੂੰ।
ਹੈ ਜੀ। 19 19 19 ਤਰੀਕ ਨੂੰ 4:30 ਵਜੇ ਕਰ ਸਾਫ ਚੋਲਾਣਾ, ਫਿਰ 20 ਨੂੰ ਆਪਣੇ ਫੇਰ ਚੋਲਾਣਾ ਇਹਦਾ ਜਾਇਆ ਉਹ ਵੀ ਕਰਨਾ ਤਾਂ ਉਹ ਕਲੀਅਰ ਹੋ ਜਾਊਗਾ।
ਓਕੇ, ਤੇ 20 ਤਰੀਕ ਨੂੰ ਆ ਕੇ ਤੜਕੇ ਚੋ ਲੈਣ। ਹਾਂ ਨਹੀਂ, ਉਹ ਤਾਂ ਆਪਣੀ ਗਾਰੰਟੀ ਨਾਲ ਹੁਣ ਦਿਖਾਈ ਵੀ ਕੋਈ ਐਸੀ ਗੱਲ ਨਹੀਂ ਹੈਗੀ।
ਹਾਂ
ਤੇ ਫੁੱਲ ਇਹਦਾ ਤਾਂ ਵੀਰੇ ਯਾਰ ਤੇਰਾ ਰੇਟ ਵੀ ਜਿਹੜਾ ਤੂੰ ਮੈਨੂੰ ਆਫ ਕੈਮਰਾ ਦੱਸਿਆ ਜਮਾ ਜਾਇਜ਼ ਹੈਗਾ, ਦੱਸ ਹੀ ਦੇ ਫਿਰ ਚਮਕੌਰ।
ਇਹ ਆਪਾਂ ਬਾਈ ਮੁੱਲ ਨਹੀਂ ਕਰਦੇ ਆਪਾਂ, ਤਾਂ ਮੁੱਲ ਕਰਾ ਇੱਕ 5 ਕਾਲਾ ਤੇ 10 ਕਾਲਾ ਸਿਰਫ 98 ਦੀ ਦੇ ਦਾਂਗੇ। ਪਰ 98 ਦੇ ਫਿਰ ਬਾਹਲਾ ਆਉਣਾ ਆਪਣਾ ਸਾਈ
ਮੈਂ ਤੈਨੂੰ ਚਮਕੌਰ ਕਿੰਨਾ ਘਟਾਤਾ ਆ ਕੇ ਪਹਿਲਾਂ ਐਂ ਦੱਸ।
7000 ਰੁਪਏ ਕਿਹੜਾ ਦਾ ਮੈਂ
ਘਟਾ ਦਾ ਨਾ ਵੀਰੇ, ਫੇਰ ਦੱਸ। ਆਪਾਂ ਭੈਣ ਭਰਾ ਗਾਂ ਵਾਲੇ ਦਾ ਹੀ ਫਾਇਦਾ ਸੋਚਦੇ ਆਂ ਵੀ ਵੀਰੇ ਯਾਰ ਕਿਸੇ ਨੂੰ ਜੇ ਤੈਨੂੰ 2 ਰੁਪਏ ਬਣਦੇ ਆ, ਰੇਟ ਜਾਇਜ਼ ਕਰ ਦੇ।
ਤੇ ਬਾਕੀ ਜਿਵੇਂ ਹੁਣ ਆਪਾਂ ਨੂੰ ਆਏ ਤਾਂ ਬਈ ਪਿੰਡ ਪਿੰਡਾਂ ਨੂੰ ਆਪਾਂ ਨੂੰ ਤੂੰ ਵੀ ਤੁਰਦਾ ਫਿਰਦਾ ਰਹਿਣਾ ਰੋਜ਼।
ਨਹੀਂ ਵੀਰੇ, ਓਕੇ ਯਾਰ, ਜਮਾ ਕਰ। ਤਿਆਰ ਦੁੱਧ ਵਾਲੀ ਹੈਗੀ। ਚਲੋ ਕੋਈ ਨਹੀਂ, ਫੇਰ ਵੀ ਮਾੜਾ ਮੋਟਾ ਮਾਨ ਤਾਨ ਜ਼ਰੂਰ ਕਰ ਦਿਓ।
ਹੋਰ ਲੈ ਲੈ ਉੱਠ ਕੇ ਬੜੇ ਅੱਗੇ ਉੱਠੀ ਬੜੇ ਬਾਈ, ਲੈ ਆਏ ਤੋਂ ਦੁਬਾਰਾ ਫੇਰ ਕੁਛ ਕਹਿੰਦੀ, ਲੈ ਉੱਠੀ ਲੈ, ਕੁਛ ਵੀ ਚੱਕਰ ਨਹੀਂ ਹੈਗਾ, ਲੈ ਇਹ ਐਂ ਬਹਿ ਕੇ ਦੁਬਾਰਾ ਫੇਰ ਲੈ।
ਓਕੇ ਜੀ।
ਬੱਚੇ
ਆਹ ਦੇਖੋ ਜੀ, ਕੋਈ ਬੱਚੇ ਨੂੰ ਛੱਡ ਦਿੰਦੇ ਆ, ਬਾਲਟੀ ਦੇ ਨੇ ਭਰਤੀ।
ਖੁੱਲੀ ਫਿਰ ਕਿਵੇਂ ਦਾ ਹੈਗਾ?
ਆਹ ਦੇਖੋ ਜੀ, ਉੱਤੋਂ ਦੀ ਕੱਢਤੀ ਫਿਰ ਬਾਲਟੀ ਚਮਕੌਰ।
ਹਾਂ, ਤਾਂ ਬੱਚੇ ਨੂੰ ਛੱਡ ਦਿੰਦੇ, ਦਿਖਾ ਦੇ ਕੋਲੇ ਆ ਕੇ ਦਿਖਾ ਦੇ ਭਰਾ ਮੇਰਾ ਲੈ।
ਦੁੱਧ ਦੀ ਬਾਲਟੀ ਇੱਥੇ ਰੱਖ ਲਓ।
ਹਾਂ।
ਆਹ ਦੇਖੋ ਜੀ, ਕਿੰਨਾ ਦੁੱਧ ਹੋਊ ਬਾਈ ਇਹ?
ਬਸ 6 ਕਿਲੋ ਦੁੱਧ ਹੈਗਾ, 12 ਕਿਲੋ ਦੁੱਧ ਖੁੱਲ੍ਹਾ ਹੀ ਇਹਦੇ ਥੱਲੇ, ਚਾਰ ਡੰਗ ਚੋ ਲੇ ਬਾਈ ਯਾਰ।
5.5 ਮੰਨ ਲਓ।
ਮੈਂ ਤੂੰ ਤਾਂ ਬਾਹਰ ਕਿਹੜਾ ਮਰਜ਼ੀ ਮੰਨ ਲੈ, 12 ਕਿਲੋ ਦੁੱਧ ਥੱਲੇ ਅਸੀਂ ਮਿਣਿਆ ਦੋ ਡੰਗ ਯਾਰ ਬਾਈ ਇਹਦਾ।
ਰੱਖ ਲਓ ਵੀਰੇ ਇੱਥੇ ਤੇ ਰੇਟ ਫਿਰ ਇਹਦਾ 98,000?
ਧਰ ਲੈ ਇੱਥੇ। ਬਸ 98 ਦੀ ਦੇ ਦਾਂਗੇ ਬਾਈ।
ਤੇ ਹੁਣ ਵੀਰੇ ਬੈਠ।
ਬੈਠ ਦਿਖਾ ਮੇਰਾ ਤੋਰ ਕੇ ਬਾਈ।
ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਬੱਚਾ ਚੁੰਗੀ ਜਾਂਦਾ, ਦੁੱਧ ਜ਼ਰੂਰ ਛੱਡਤਾਗਾ। ਤੇ ਤੜਕੇ ਜੇ ਤੁਸੀਂ 6 ਵਜੇ ਦੇ ਕਰੀਬ ਚੋਂਗੇ ਨਾ ਆ ਕੇ ਝੋਟੀ, ਤੇ ਦੁੱਧ ਨੇ 7 ਕਿਲੋ ਹੀ ਕੱਢ ਦੇਣਾ।
ਕਿਲੋ ਦੁੱਧ ਤਾਂ ਬੜੇ ਆਰਾਮਦਾਰੀ। ਹਾਂ, ਦੇਖੀ ਆ ਇੱਕ ਬਈ ਇਹਨੇ 24 ਤੋਂ 25 ਕਿਲੋ ਦੁੱਧ ਕੱਢਿਆ ਇਹਦਾ ਭਲੂਣ ਵੈੜ ਦਾ।
ਬਾਈ ਕਹਿੰਦੇ ਆ ਹਨਾ ਐਰ ਸੈਰ।
ਹਾਂ, ਐਰ ਸੈਰ।
ਉਵੇਂ ਨਹੀਂ ਗੱਲ ਹੈਗੀ ਦੂਜੀ ਨੂੰ ਲਾਲ ਜੀ ਨੂੰ ਕਹਿ ਦਈਏ।
ਹੌਲੀ ਹੌਲੀ। ਹਾਂ।
ਚੰਗੀ ਐਰ ਸੈਰ ਆ ਗਈ, ਡੱਬ ਪ੍ਰਿੰਟ।
ਬਹੁਤ ਚੰਗੀ ਆ।
ਦੁੱਧ ਫੈਟ ਵਾਲਾ ਪਾਉਗੀ।
ਤੇ ਸੀਲ ਠੰਡੀ ਬਈ, ਦੂਜਾ ਸੂਆ, 25 ਕਿਲੋ ਦੁੱਧ ਭਲੂਣ ਦਾ ਪਾਇਆ ਜਦੋਂ ਆਪਾਂ ਲਈਏ। ਮੂੰਹੋਂ ਛੇ ਦੰਦ ਜੋਰੀ ਨਾ, ਛੇ ਦੰਦ ਕਿ ਕਹਿਣ ਦੀ ਗੱਲ ਨਹੀਂ ਹੁੰਦੀ। ਰਾਈ ਮੇਰਾ ਹੱਥ ਮਾਰੀ ਵੀਰੇ।
ਚਮਕੌਰ ਬਹੁਤ ਚੰਗੀ ਵੱਛੀ ਆ ਹਨਾ।
ਹਾਂ, ਤੇ ਲੋਲੀ ਪੋਲੀ ਵਾਲੀ ਆ ਵੀਰੇ ਯਾਰ।
ਆਹ ਦੇਖੋ ਜੀ, ਕਰੋ ਚੈੱਕ ਤੇ ਰੋਗ ਰੋਗ ਦਾ ਥਣ ਤੇ ਪੰਡਾਂ ਹੀ ਲਾ ਦੇਣੀਆਂ ਵੱਛੀ।
ਹਾਂ, ਤੋਰ ਦੇ ਬਾਈ ਯਾਰ। ਲੈ ਮੂੰਹ ਦੀ ਦਿਖਾ ਦੇ ਗਾੜੀ ਆ ਕੇ ਵੀਰੇ ਨਾਲ ਯਾਰ।
ਮੋੜੋ ਮਾੜੀ ਜਿਹੀ ਦਿਖਾ ਦੇ।
ਇੱਧਰ ਦਿਖਾ ਦੇ, ਮੈਂ ਤੋਰ ਮੋੜ ਲਿਆ।
ਤੇ ਜੇ ਆਪਾਂ ਗੱਲ ਕਰ ਲਈਏ ਸੀਲ ਠੰਡੀ, ਬਾਹਰ ਆਪਾਂ ਬਾਹਰ ਨਰਾਲੇ ਜਮਾਂ ਗੇੜੇ
ਕੁਛ ਨਹੀਂ ਕਹਿੰਦੀ ਦਾ ਬਾਈ, ਖੁੱਲੀ ਆਈ ਆ ਜਰੀ ਕਰਮ ਵਾਲੀ।
ਪਛਾੜੀ ਬਰਾਬਰ ਤੇ ਬਾਹਲੀਆਂ ਗੱਲਾਂ ਇਹਦੇ ਪਰ ਰੀਜਨਲ ਦੂਜਾ ਸੂਆ।
ਹਾਂ, ਤੇ ਸੀਲ ਠੰਡੀ ਬਾਹਲੀ ਸਲਾਗਾ ਵੀਰੇ ਬੱਸੀ ਯਾਰ।
ਡੱਬ ਪ੍ਰਿੰਟ ਕਰੋ ਚੈੱਕ ਤੇ ਬਾਈ ਦੇ ਕੰਨ ਤੇ ਕਰਾਉਂਦੀ ਆ।
ਹਾਂ, ਵੱਡੀ ਆ ਪੂਰੀ, ਛੋਟੀ ਮੰਨ ਕੇ ਨਾ ਆਵੇ ਹਨਾ।
ਓਕੇ ਜੀ। ਤੇ ਚਮਕੌਰ ਫਿਰ ਕਿੰਨਾ ਕੁ ਦੁੱਧ ਕਹਿ ਕੇ ਦੇ ਦਾਂਗੇ?
25 ਕਿਲੋ ਮੈਨੂੰ ਕਿਹਾ ਮਾਲਕ ਨੇ, ਬਸ 25 ਕਿਲੋ ਮੰਨ ਲੈ ਦੁੱਧ ਤਾਂ ਨਹੀਂ, ਬਸ 27 28 ਕੱਢ ਦੇ।
ਕਿੰਨੇ ਕੁ ਦਿਨ ਕੱਟ ਜੂਗੀ?
ਇਹ ਹਫਤਾ ਕਿਹਾ ਉਹਨੇ ਮਾਲਕ ਨੇ ਵੀਰੇ।
ਹਫਤਾ, ਓਕੇ ਜੀ।
ਇੱਕ ਦੋ ਦਿਨ ਘੱਟ ਵੀ ਲਿਆ, ਵੱਧ ਵੀ ਲਿਆ ਸਕਦੇ ਨਾ।
ਜਾਇਜ਼ ਜੇ ਪੈਸੇ ਦੱਸੋ ਬਾਈ।
ਬਸ 90 ਦੀ ਦੇ ਦਾਂਗੇ ਬਾਈ ਇਹ ਆਪਾਂ।
ਮਾਨਤਾਨ?
ਬਸ ਦੇ ਕੇ ਹੀ ਤੋਰਾਂਗੇ, ਮਾਨਤਾਨ ਕੇ ਆਪਾਂ ਦੇ ਕੇ ਤੋਰਾਂਗੇ, ਜੇ ਬੰਦਾ ਲੈਣ ਵਾਲਾ ਹੋ। ਦੇਖੀ ਲੈ।
ਆਹ ਦੇਖੋ ਜੀ।
ਲੋਲੀ ਪੋਲੀ।
ਨੇ ਕਿਤੋਂ ਖੁੰਜੀ ਨਹੀਂ।
ਹਾਂ।
ਓਕੇ ਆ ਜਮਾ। ਤੇ ਪਹਿਲੇ ਨੰਬਰ ਤੇ ਤੁਹਾਨੂੰ ਝੋਟੀ ਦਿਖਾਤੀ ਆ। ਦੁੱਧ ਦੀ ਬਾਲਟੀ ਆ ਪਈ ਹੈ।
ਝੋਟੀ ਇੰਨੀ ਠੰਡੀ ਹੈ ਕਿ ਦੁਬਾਰਾ ਫੇਰ ਬਹਿ ਆ ਗਿਆ ਨਹੀਂ, ਕੁਝ ਵੀ ਨਹੀਂ ਕਹਿੰਦੀ ਵੀਰੇ
98,000 ਤੇ 90,000। ਨੰਬਰ ਬੋਲੀ ਬਾਈ।
ਨੰਬਰ ਵੀਰੇ 97794 75644 ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ।
ਦੋ ਨਗ ਸੀ, ਦੋਨੇ ਤੁਹਾਨੂੰ ਚੈੱਕ ਕਰਾਤੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ।